ਅੱਜ ਭੈਣ ਬੜਕ ਇਹਨੇ ਮਾਰੀ।
ਬਾਗੀ ਇੱਕ ਅਜਿਹਾ ਨਾਮ ਜਿਸ ਨੇ ਸਭ ਕੁਝ ਹਾਸਲ ਕਰ ਲਿਆ ਆਪਣੇ ਦਮ ਤੇ। ਗੱਲ ਕਰਾਂਗੇ ਪੰਜਾਬੀ ਸਿੰਗਰ ਬਾਗੀ ਦੀ। ਪੰਜਾਬੀ ਸਿੰਗਰ ਬਾਗੀ ਹਮੇਸ਼ਾ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਹੈ, ਤੁਹਾਨੂੰ ਸਭ ਨੂੰ ਪਤਾ, ਤੁਸੀਂ ਉਹਨਾਂ ਦੀਆਂ ਵੀਡੀਓ ਦੇਖਦੇ ਹੋਵੋਗੇ ਜਿਨ੍ਹਾਂ ਦੇ ਬਹੁਤ ਘੈਂਟ ਘੈਂਟ ਅੱਤ ਅੱਤ ਗੀਤ ਆਉਂਦੇ ਨੇ ਤੇ ਟਰੈਕਟਰਾਂ ਤੇ ਗੱਡੀਆਂ ਦੇ ਵਿੱਚ ਉਹ ਗੀਤ ਵੱਜਦੇ ਨੇ, ਕਿਉਂਕਿ ਉਹਨਾਂ ਦੇ ਗੀਤਾਂ ਵਿੱਚ ਜੋਸ਼ ਹੁੰਦਾ, ਜਨੂੰਨ ਹੁੰਦਾ, ਜੋ ਬੀਤਿਆ ਉਹ ਦੱਸਿਆ ਹੁੰਦਾ। ਤੇ ਬਾਗੀ ਨੇ ਆਪਣੀ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਆਪਣੇ ਮਾਤਾ ਦੇ ਨਾਲ ਵੀਡੀਓ ਸਾਂਝੀ ਕੀਤੀ ਆ, ਜਿਸ ਦੇ ਵਿੱਚ ਬਾਗੀ ਗੀਤ ਗਾਉਂਦਾ, ਜੋ ਗੀਤ ਆਇਆ ਹੋਇਆ ਤੁਸੀਂ ਸੁਣ ਸਕਦੇ ਹੋ। ਉਸ ਦੇ ਵਿੱਚ ਬਾਗੀ ਬੜਕ ਮਾਰਨੀ ਭੁੱਲ ਜਾਂਦਾ ਤੇ ਬਾਅਦ ਚੋਂ ਬੜਕ ਮਾਰਦਾ ਤੇ ਉਸ ਦੇ ਵਿੱਚ ਦੱਸਦਾ ਉਹ ਕਿ ਅੱਜ ਗੱਡਖਾਨਾ ਖੜ੍ਹਿਆ ਕਰੋੜ ਦਾ ਘਰੇ, ਕਦੇ ਬੈਂਕਾਂ ਵਾਲਿਆਂ ਅੱਗੇ ਬਾਪੂ ਹੱਥ ਜੋੜਦਾ ਸੀ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਜਿਸ ਦੇ ਵਿੱਚ ਬਾਗੀ ਆਪਣੇ ਹਾਲਾਤ ਦੱਸ ਰਿਹਾ ਆਪਣੇ ਮਾਤਾ ਨਾਲ ਵੀਡੀਓ ਪਾ ਕੇ।
ਹਾਏ ਅੱਜ ਭੈਣ ਬੜਕ ਇਹਨੇ ਮਾਰੀ। ਹਾਏ ਅੱਜ ਗੱਡਖਾਨਾ ਖੜ੍ਹਾ ਆ ਹਵੇਲੀ ਵਿੱਚ ਵੇਖ ਜੱਟੀਏ ਕਰੋੜ ਦਾ। ਕਿ ਕਦੇ ਬੈਂਕ ਵਾਲਿਆਂ ਦੇ ਮੂਹਰੇ ਵੇਖਿਆ ਮੈਂ ਬਾਪੂ ਮੇਰਾ ਹੱਥ ਜੋੜਦਾ। ਹੀਰਿਆਂ ਤੋਂ ਮਹਿੰਗੀ ਮੇਰੀ ਮਾਂ ਨੇ ਸੋਨਾ ਨੀ ਕਦੇ ਪਾ ਕੇ ਵੇਖਿਆ। ਪੁੱਤ ਬਣ ਜੇ ਸਟਾਰ ਛੇਤੀ ਮੇਰਾ, ਕਿੱਥੇ ਨੀ ਉਹਨੇ ਮੱਥਾ ਟੇਕਿਆ। ਆ ਤਗੜਾ ਹੋ, ਡਿੱਗਣ ਨਹੀਂ ਦਿੱਤਾ ਉਹਦੇ ਹੌਸਲੇ ਨੇ ਤੇਰੇ ਯਾਰ ਨੂੰ। ਤਾਜ ਸਿਰ ਦਾ ਬਣਾ ਕੇ ਰੱਖੂੰ ਜੱਟੀਏ, ਮਾੜੇ ਟਾਈਮ ਜਿਨ੍ਹਾਂ ਨਾਲ ਖਾਧੇ ਧੱਕੇ ਹੋਏ ਆ। ਘਰ ਫੁੱਲ ਜਿੱਥੋਂ ਨਾ ਰੁਪਈਆ ਲੱਭਦਾ ਨੀ, ਅਸੀਂ ਇਹੋ ਜਿਹੇ ਘਰਾਂ ਦੇ ਵਿੱਚੋਂ ਉੱਠੇ ਹੋਏ ਆਂ। ਦੰਦੀ ਬੜੀ ਟਕਾ।
ਹਾਂਜੀ ਮਿੱਤਰੋ, ਸੁਣਿਆ ਤੁਸੀਂ ਬਾਗੀ ਨੇ ਕੀ ਕਿਹਾ। ਹੁਣ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਬਾਗੀ ਦੇ ਗੀਤ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ, ਰੱਬ ਰਾਖਾ।